ਮੇਰੀ ਡੈਥ ਹੋ ਗਈ, ਮੇਰਾ ਢਿੱਡ ਦਾ ਆਪਰੇਸ਼ਨ ਹੋਇਆ, ਮੇਰੇ ਨੌ ਸੌ ਟਾਂਕਾ ਲੱਗਿਆ ਹੋਇਆ, ਜਾਲੀਆਂ ਦੋ ਪਾਈਆਂ ਹੋਈਆਂ। ਉਸ ਤੋਂ ਪਹਿਲਾਂ ਮੈਂ ਜੀਪ ਚੋਂ ਗਿਰਿਆ, ਤਿੰਨ ਸੌ ਫੁੱਟ 'ਚ ਜੀਪ ਗਈ, ਹੱਥ ਟਾਹਣੇ ਨੂੰ ਹੱਥ ਪੈ ਗਿਆ, ਬਹੁਤ ਕੁਝ ਹੋਇਆ ਮੈਂ। ਬੜੀ ਵਾਰੀ ਮੈਨੂੰ ਰੱਬ ਨੇ ਐਨ ਮੌਤ ਦੇ ਕਿਨਾਰੇ ਬਚਾਇਆ। ਮੇਰੀ ਡੈਥ ਹੋ ਗਈ ਐਲਕਮਿਸਟ ਹਸਪੀਟਲ ਦੇ ਵਿੱਚ, ਜਾ ਕੇ ਪੁੱਛਿਓ, ਬੱਤਰਾ ਡਾਕਟਰ ਉੱਥੇ ਜਿਹਨੇ ਮੇਰਾ ਢਿੱਡ ਖੋਲਿਆ, ਟਾਂਕੇ ਟੁੱਟ ਕੇ ਖੂਨ ਨਿਕਲ ਗਿਆ, ਮੇਰੀ ਡੈਥ ਹੋ ਗਈ, ਮੇਰਾ ਜਿਹੜਾ ਹਾਰਟ ਬੀਟ ਉਹ ਬੰਦ ਹੋ ਗਈ। ਦਸ ਮਿੰਟ ਬਾਅਦ ਹਾਰਟ ਬੀਟ ਫੇਰ ਚੱਲ ਪਈ।
ਇਹ ਕਿਹੜੇ ਸਾਲ ਦੀ ਗੱਲ ਹੈ?
ਸੱਤ ਕੁ ਸਾਲ ਹੋ ਗਏ ਜੀ। ਐਲਕੈਮਿਸਟ ਹਸਪੀਟਲ ਪੰਚਕੂਲਾ, ਬੱਤਰਾ ਡਾਕਟਰ ਹੈ ਜਿਉਂਦਾ।
ਪੰਚਕੂਲਾ।
ਤੇ ਉਹ ਜਿਹੜਾ ਜਿੱਥੇ ਆਪਣੇ ਹੈਗੇ ਨੇ ਆ ਜਿਹੜਾ ਆਪਣਾ ਗੁਰੂ ਘਰ ਹੈ ਆਪਣਾ, ਕੀ ਨਾਂ ਹੈ ਦਾ ਨਾਡਾ ਸਾਹਿਬ ਉੱਥੇ ਜਿਹੜਾ ਹਸਪਤਾਲ ਬਣਿਆ ਉੱਥੇ ਹੋ ਗਏ ਹੈਗੇ ਆ।
ਨਾਡਾ ਸਾਹਿਬ? ਜੀ। ਹਾਂਜੀ।
ਤੇ ਐਤਕੀ ਜਦ ਮੈਂ ਸੀਗਾ ਹਸਪਤਾਲ, ਦਾ ਫੋਨ ਵੀ ਆਇਆ ਸੀ ਕੁਦਰਤੀ, ਤੇ ਮੈਨੂੰ ਐ ਲੱਗਿਆ ਵੀ ਇਸ ਬੰਦੇ ਨੇ ਮੇਰੀ ਜ਼ਿੰਦਗੀ ਖਰਾਬ ਕਰਤੀ, ਮੇਰੇ ਫੋਟੋਆਂ ਖਿੱਚਦਾ ਰੀਦਾ ਬਰਾਦਾ। ਐਨੀਵੇ, ਉਹ ਬਿਸਾਈਡ ਦੀ ਪੁਆਇੰਟ ਹੈ। ਮੈਂ ਫਿਰ ਨਬਜ਼ ਚੱਲ ਗਈ, ਮੇਰਾ ਫਿਰ ਆਪਰੇਸ਼ਨ ਹੋਇਆ, ਯੂਵੀ ਹੋਣੀ ਵੀ ਸਾਰੇ ਆ ਗਏ, ਉਹ ਕਹਿੰਦੇ ਆਪਰੇਸ਼ਨ ਵੀ ਠੀਕ ਹੋ ਗਿਆ, ਦੂਜੀ ਜਾਲੀ ਪੈ ਗਈ, ਸਭ ਕੁਝ ਹੋ ਗਿਆ। ਐਤਕੀ ਜਦ ਮਹਾਰਾਜ ਨੇ ਅੰਮ੍ਰਿਤ ਛਕਾਇਆ, ਰੋਜ਼ ਜਾਣਾ ਟਾਹਲਾ ਸਾਹਿਬ, ਬਾਬਾ ਜੀ ਨੇ ਕਹਿਣਾ, ਦਰਸ਼ਨ ਸਿੰਘ ਨੇ ਅੰਮ੍ਰਿਤ ਛਕ ਲਈਏ, ਹੁਣ ਬਹੁਤ ਕਰ ਲਿਆ।